ਰਾਤ ਦੇ ਤਕਰੀਬਨ 7 7:30 ਵਜੇ ਇੱਕ ਵਪਾਰੀ ਡਰਿਆ ਸਹਿਮਿਆ ਆਪਣੇ ਘਰੇ ਆਉਂਦਾ ਹੈ। ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਪੁਲਿਸ ਨੇ ਮੈਨੂੰ ਇੱਕ ਕਾਲ ਗਰਲ ਦੇ ਨਾਲ ਫੜ ਲਿਆ, ਤੂੰ ਮੇਰੀ ਮਦਦ ਕਰ। ਇਹ ਗੱਲ ਸੁਣ ਕੇ ਘਰਵਾਲੀ ਉਸ ਨੂੰ ਕਹਿੰਦੀ ਹੈ ਕਿ ਤੂੰ ਗਲਤ ਕੀਤਾ ਹੈ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ, ਮੈਂ ਤੈਨੂੰ ਥਾਣੇ ਲੈ ਕੇ ਜਾਵਾਂਗੀ। ਤੇ ਉਸ ਤੋਂ ਬਾਅਦ ਥਾਣੇ ਦੇ ਵਿੱਚ ਜੋ ਖੁਲਾਸੇ ਹੁੰਦੇ ਨੇ, ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। 24 ਫਰਵਰੀ 2024 ਸਵੇਰੇ 11 ਵਜੇ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਬਰੇਲੀ, ਬਰੇਲੀ ਥਾਣੇ ਦੇ ਅਧੀਨ ਪੈਂਦੀ ਕਿਲਾ ਚੌਂਕੀ ਤੇ ਕਿਲਾ ਚੌਂਕੀ ਦੇ ਅਧੀਨ ਪੈਂਦਾ ਹੋਟਲ ਅਸ਼ੋਕਾ ਦਾ 101 ਨੰਬਰ ਕਮਰਾ, ਜਿਸ ਵਿੱਚ ਇੱਕ ਵਪਾਰੀ ਇੱਕ ਕਾਲ ਗਰਲ ਨੂੰ ਮਿਲਣ ਆਉਂਦਾ ਹੈ ਤੇ ਉਸੇ ਵਕਤ ਉੱਥੇ ਪੁਲਿਸ ਆ ਜਾਂਦੀ ਹੈ ਤੇ ਉਹ ਕਾਲ ਗਰਲ ਕਹਿੰਦੀ ਹੈ ਕਿ ਇਹ ਵਪਾਰੀ ਨੇ ਮੇਰਾ ਰੇਪ ਕੀਤਾ ਹੈ। ਤੇ ਉਸੇ ਸਮੇਂ ਤਿੰਨ ਪੱਤਰਕਾਰ ਆ ਜਾਂਦੇ ਨੇ। ਵਪਾਰੀ ਗਿੜਗੜਾਉਂਦਾ ਹੈਗਾ, ਪਰ ਪੁਲਿਸ ਵਾਲਾ ਕਹਿੰਦਾ ਕਿ ਮੈਂ ਤੈਨੂੰ ਚੌਂਕੀ ਵਿੱਚ ਲੈ ਕੇ ਜਾਵਾਂਗਾ। ਵਪਾਰੀ ਨੂੰ ਚੌਂਕੀ ਦੇ ਵਿੱਚ ਲਿਆਂਦਾ ਜਾਂਦਾ ਹੈ। ਚੌਂਕੀ ਵਿੱਚ ਲਿਆ ਕੇ ਉਸ ਉੱਪਰ ਮੁਕੱਦਮਾ ਦਰਜ ਕਰਨ ਦੀ ਗੱਲ ਕੀਤੀ ਜਾਂਦੀ ਹੈ, ਪਰ ਉਹ ਤਿੰਨ ਪੱਤਰਕਾਰ ਕਹਿ ਰਹੇ ਸੀ ਕਿ ਤੁਸੀਂ FIR ਦਰਜ ਨਾ ਕਰੋ, ਅਸੀਂ ਇਸ ਕੁੜੀ ਤੇ ਵਪਾਰੀ ਵਿੱਚ ਰਾਜੀ ਬੰਦਾ ਕਰਵਾ ਦਿੰਦੇ ਹਾਂ। ਰਾਜੀ ਬੰਦੇ ਦੀ ਗੱਲ ਚੱਲਦੀ ਹੈ ਤਾਂ ਕੁੜੀ ਕਹਿੰਦੀ ਹੈ ਕਿ ਮੈਂ 7 ਲੱਖ ਰੁਪਈਆ ਲਵਾਂਗੀ, ਪਰ ਵਪਾਰੀ 7 ਲੱਖ ਰੁਪਈਆ ਦੇਣ ਤੋਂ ਨਾ ਕਰ ਦਿੰਦਾ ਹੈ ਤੇ ਗੱਲ 2.5 ਲੱਖ ਰੁਪਈਏ 'ਚ ਨਿਬੜਦੀ ਹੈ। ਤਾਂ ਵਪਾਰੀ ਕਹਿੰਦਾ ਕਿ ਮੇਰੇ ਕੋਲ 2.5 ਲੱਖ ਰੁਪਈਆ ਹੈ। ਵਪਾਰੀ ਸ਼ਹਿਜ਼ਾਦ ਨਗਰ ਰਾਮਪੁਰ ਦਾ ਰਹਿਣ ਵਾਲਾ ਸੀ, ਪਰ ਉਸ ਦੀਆਂ ਬਰੇਲੀ ਦੇ ਵਿੱਚ ਫੈਕਟਰੀਆਂ ਸਨ। ਤਾਂ ਵਪਾਰੀ ਕਹਿੰਦਾ ਕਿ ਮੈਂ 2.5 ਲੱਖ ਰੁਪਈਆ ਦੇ ਸਕਦਾ। ਤਾਂ ਉਹ ਤਿੰਨੋਂ ਪੱਤਰਕਾਰ ਵਪਾਰੀ ਦੇ ਨਾਲ ਪੈਸੇ ਲੈਣ ਚਲੇ ਜਾਂਦੇ ਨੇ ਤੇ ਅੱਗੇ ਜਾ ਕੇ ਵਪਾਰੀ ਉਹਨਾਂ ਤੋਂ ਪਾਸੇ ਹੋ ਕੇ 112 ਨੰਬਰ ਉੱਤੇ ਪੁਲਿਸ ਨੂੰ ਫੋਨ ਕਰਦਾ ਹੈ। ਦੋ ਪੁਲਿਸ ਵਾਲੇ ਆ ਜਾਂਦੇ ਨੇ। ਪੁਲਿਸ ਵਾਲਿਆਂ ਨੂੰ ਸਾਰੀ ਗੱਲ ਦੱਸਦਾ ਤਾਂ ਪੁਲਿਸ ਵਾਲੇ ਕਹਿੰਦੇ ਕਿ ਅਸੀਂ ਤੇਰੀ ਕੋਈ ਮਦਦ ਨਹੀਂ ਕਰ ਸਕਦੇ। ਸਗੋਂ ਉਹ ਪੁਲਿਸ ਵਾਲੇ ਉਸ ਵਪਾਰੀ ਨੂੰ ਫੜ ਕੇ ਫੇਰ ਚੌਂਕੀ ਵਿੱਚ ਛੱਡ ਦਿੰਦੇ ਨੇ।
ਤੇ ਰਾਤ ਦੇ 7 ਵੱਜ ਜਾਂਦੇ ਨੇ। ਰਾਤ ਦੇ 7 ਵਜੇ ਟਾਇਲਟ ਦਾ ਬਹਾਨਾ ਲਾ ਕੇ ਉਹ ਵਪਾਰੀ ਆਪਣੇ ਘਰੇ ਆਉਂਦਾ, ਆਪਣੀ ਘਰਵਾਲੀ ਕੋਲ ਆਉਂਦਾ ਤੇ ਘਰਵਾਲੀ ਨੂੰ ਸਾਰੀ ਕਹਾਣੀ ਦੱਸਦਾ। ਘਰਵਾਲੀ ਕਹਿੰਦੀ ਕਿ ਮੈਂ ਤੈਨੂੰ ਥਾਣੇ ਲੈ ਕੇ ਚੱਲਦੀ ਹਾਂ, ਤੂੰ ਗਲਤ ਕੀਤਾ। ਤਾਂ ਘਰਵਾਲੀ ਉਸ ਨੂੰ ਬਰੇਲੀ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ SHO Harinder Singh ਕੋਲ, ਤੇ ਹਰਿੰਦਰ ਸਿੰਘ ਉਸ ਵਪਾਰੀ ਨੂੰ ਕਹਿੰਦਾ ਹੈ ਕਿ ਤੂੰ ਸੱਚ-ਸੱਚ ਦੱਸ ਕੀ ਗੱਲ ਹੋਈ ਸੀ। ਤਾਂ ਵਪਾਰੀ ਸਾਰੀ ਕਹਾਣੀ ਦੱਸਦਾ ਹੈ। ਇਹ ਗੱਲ ਉਹ SHO SP ਨਾਲ ਕਰਦਾ ਹੈ, SSP ਨਾਲ ਕਰਦਾ ਹੈ ਤੇ ਉਸ ਤੋਂ ਬਾਅਦ ਕਿਲਾ ਚੌਂਕੀ ਦੇ ਵਿੱਚ ਚੌਂਕੀ ਇੰਚਾਰਜ ਸੌਰਵ ਕੁਮਾਰ ਨੂੰ ਫੋਨ ਲਾਉਂਦਾ ਹੈ ਤੇ ਪੁੱਛਦਾ ਹੈ ਕਿ ਅੱਜ ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ। ਤਾਂ ਸੌਰਵ ਕੁਮਾਰ ਦੱਸਦਾ ਹੈ ਕਿ ਇੱਕ ਵਪਾਰੀ ਨੇ ਇੱਕ ਕੁੜੀ ਦਾ ਰੇਪ ਕੀਤਾ ਹੈ ਤੇ ਉਹ ਚੌਂਕੀ ਦੇ ਵਿੱਚੋਂ ਭੱਜ ਗਿਆ। ਉਸ ਉੱਪਰ ਪੋਸਕੋ ਐਕਟ ਦੇ ਅਧੀਨ ਮਾਮਲਾ ਦਰਜ ਹੁੰਦਾ ਹੈ ਕਿਉਂਕਿ ਕੁੜੀ 18 ਸਾਲ ਤੋਂ ਘੱਟ ਹੈ ਤੇ ਅਸੀਂ ਉਸ ਦੀ ਭਾਲ ਕਰ ਰਹੇ ਹਾਂ। ਤਾਂ SHO ਨੇ ਕਿਹਾ ਕਿ ਤੁਹਾਨੂੰ ਭਾਲ ਕਰਨ ਦੀ ਜ਼ਰੂਰਤ ਨਹੀਂ, ਉਹ ਇਸ ਵਕਤ ਮੇਰੀ ਕਸਟਡੀ ਦੇ ਵਿੱਚ ਹੈ। ਤਾਂ ਚੌਂਕੀ ਇੰਚਾਰਜ ਕਹਿੰਦਾ ਕਿ ਅਸੀਂ ਉਸ ਨੂੰ ਲੈ ਜਾਂਦੇ ਹਾਂ, ਪਰ SHO ਕਹਿੰਦਾ ਕਿ ਨਹੀਂ, ਤੁਸੀਂ ਉਸ ਨੂੰ ਨਾ ਲੈ ਕੇ ਆਓ, ਤੁਸੀਂ ਮੇਰੇ ਕੋਲ ਉਸ ਕੁੜੀ ਨੂੰ ਲੈ ਕੇ ਆਓ ਜਿਸ ਨਾਲ ਰੇਪ ਹੋਇਆ। ਤਾਂ SHO ਦੇ ਸਾਹਮਣੇ ਉਸ ਕੁੜੀ ਨੂੰ ਲਿਆਂਦਾ ਜਾਂਦਾ ਹੈ। ਤਾਂ SHO ਉਸ ਕੁੜੀ ਦੇ ਨਾਲ ਪੁੱਛਗਿੱਛ ਕਰਦਾ ਹੈ ਤੇ SHO ਨੂੰ ਸ਼ੱਕ ਹੁੰਦਾ ਹੈ ਕਿ ਇਹ ਕੁੜੀ ਕਿਤੇ ਨਾ ਕਿਤੇ ਝੂਠ ਬੋਲ ਰਹੀ ਹੈ ਤੇ SHO ਸਖਤੀ ਨਾਲ ਪੁੱਛਗਿੱਛ ਕਰਦਾ ਹੈ ਕਿਉਂਕਿ ਉਸ ਨੂੰ ਲੱਗਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ। ਤਾਂ ਕੁੜੀ ਜੋ ਖੁਲਾਸੇ ਕਰਦੀ ਹੈ ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕੁੜੀ ਨੇ ਦੱਸਿਆ ਕਿ ਇਸ ਵਪਾਰੀ ਦੇ ਕੋਲ ਅਸੀਂ 3 ਜਾਣੇ ਭੇਜੇ ਸੀ, ਜਿਨ੍ਹਾਂ ਦੇ ਨਾਂ ਨਵੇਦ, ਆਜ਼ਾਦ ਤੇ ਚਾਂਦਨ ਸੀ। ਉਹ ਇਸ ਵਪਾਰੀ ਨੂੰ ਕਹਿਣ ਲੱਗੇ ਕਿ 2000 ਰੁਪਏ ਦੇ ਵਿੱਚ ਅਸੀਂ ਤੈਨੂੰ ਇੱਕ ਕੁੜੀ ਨੂੰ ਮਿਲਾ ਸਕਦੇ ਹਾਂ। ਤੇ ਵਪਾਰੀ ਨੇ ਉਹਨਾਂ ਦੀ ਗੱਲ ਮੰਨੀ ਤੇ 11 ਵਜੇ ਮੇਰੇ ਕੋਲ ਹੋਟਲ ਦੇ ਵਿੱਚ ਆ ਗਿਆ ਤੇ ਮੈਂ ਪੁਲਿਸ ਵਾਲੇ ਨੂੰ ਇਸ਼ਾਰਾ ਕਰ ਦਿੱਤਾ। ਜਦੋਂ ਹੀ ਇਹ ਕਮਰੇ ਦੇ ਵਿੱਚ ਦਾਖਲ ਹੋਇਆ ਤਾਂ ਪੁਲਿਸ ਵਾਲਾ ਮੌਕੇ ਤੇ ਆ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਅਸੀਂ ਚੌਂਕੀ ਲੈ ਗਏ। ਚੌਂਕੀ ਲਿਜਾਣ ਤੋਂ ਬਾਅਦ ਇਸ ਤੋਂ 7 ਲੱਖ ਰੁਪਏ ਦੀ ਮੰਗ ਕੀਤੀ। ਜਦੋਂ SHO ਦੇ ਸਾਹਮਣੇ ਉਸ ਕੁੜੀ ਨੇ ਰਾਜ਼ ਖੋਲ੍ਹੇ ਤਾਂ ਸਾਰੀ ਗੱਲ ਸਾਫ਼ ਹੋ ਗਈ। ਤੇ ਫਿਰ ਉਸ ਤੋਂ ਬਾਅਦ 24 ਫਰਵਰੀ 2024 ਨੂੰ ਰਾਤ 11 ਵਜੇ ਇੱਕ FIR ਦਰਜ ਹੁੰਦੀ ਹੈ ਚੌਂਕੀ ਇੰਚਾਰਜ, ਕਾਂਸਟੇਬਲ ਤੇ ਤਿੰਨ ਪੱਤਰਕਾਰਾਂ ਤੇ, ਅਤੇ ਚੌਂਕੀ ਇੰਚਾਰਜ ਤੇ ਕਾਂਸਟੇਬਲ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਉਹ ਤਿੰਨੋਂ ਪੱਤਰਕਾਰ ਭਗੌੜੇ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। SSP ਨੇ ਵਪਾਰੀ ਦੀ ਪਤਨੀ ਦੀ ਬੜੀ ਤਾਰੀਫ ਕੀਤੀ, ਕਿਉਂਕਿ ਉਸ ਨੇ ਇਸ ਮੁਸੀਬਤ ਦਾ ਦਲੇਰੀ ਨਾਲ ਸਾਹਮਣਾ ਕੀਤਾ ਤੇ ਆਪਣੇ ਪਤੀ ਨੂੰ ਇਸ Honey Trap ਜਾਲ ਦੇ ਵਿੱਚੋਂ ਬਚਾ ਲਿਆ। ਪੱਤਰਕਾਰ ਭਗੌੜੇ ਨੇ, ਚੌਂਕੀ ਇੰਚਾਰਜ ਤੇ ਕਾਂਸਟੇਬਲ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਕੱਲੀ ਗੱਲ ਉੱਤਰ ਪ੍ਰਦੇਸ਼ ਬਰੇਲੀ ਦੀ ਨਹੀਂ, ਇਹੋ ਜਿਹੇ Honey Trap ਵਾਲੇ ਗਰੋਹ ਲਗਭਗ ਹਰੇਕ ਸ਼ਹਿਰ ਦੇ ਵਿੱਚ, ਹਰੇਕ ਪ੍ਰਦੇਸ਼ ਦੇ ਵਿੱਚ ਹੋਣਗੇ ਤੇ ਇਹ ਭੋਲੇ ਭਾਲੇ ਲੋਕਾਂ ਨੂੰ ਫਸਾਉਣ ਦਾ ਕੰਮ ਕਰਦੇ ਨੇ ਤੇ ਫੇਰ ਉਹਨਾਂ ਤੋਂ ਮੋਟੀਆਂ ਰਕਮਾਂ ਵਸੂਲ ਕਰਦੇ ਨੇ, ਕਿਉਂਕਿ ਅਗਲਾ ਬੰਦਾ ਆਪਣੀ ਇੱਜ਼ਤ ਨੂੰ ਬਚਾਉਣ ਦਾ ਮਾਰਾ ਇਹਨਾਂ ਨੂੰ ਮੂੰਹ ਮੰਗੇ ਪੈਸੇ ਦੇ ਦਿੰਦਾ ਹੈ। ਪਰ ਲੋੜ ਹੈ ਇਹਨਾਂ ਤੋਂ ਸਤਰਕ ਰਹਿਣ ਦੀ, ਹਮੇਸ਼ਾ ਜਾਗਦੇ ਰਹਿਣ ਦੀ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।